ਹਾਂਜੀ, ਅੱਜ ਅਸੀਂ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹਾਂ ਜੀ ਅਜਨਾਲੇ ਦੇ ਵਿੱਚ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਵਾਰ ਆਪਾਂ ਐਸਾ ਕੈਂਡੀਡੇਟ ਜਿਤਾਈਏ ਜਿਹਦਾ ਫਾਇਦਾ ਅੰਮ੍ਰਿਤਸਰ ਨੂੰ ਹੋਵੇ, ਪੰਜਾਬ ਨੂੰ ਹੋਵੇ। ਇਸ ਵਾਰ ਪੰਜਾਬ ਦੀ ਸੁਣੀ ਜਾਵੇ। ਸੈਂਟਰ 'ਚ ਮੋਦੀ ਸਾਹਿਬ ਆ ਰਹੇ ਨੇ ਤੇ ਕਿਉਂ ਨਾ ਆਪਾਂ ਆਪਣਾ ਨੁਮਾਇੰਦਾ ਉੱਥੇ ਬਿਠਾਈਏ ਜਿਹੜਾ ਕਿ ਆਪਣੀਆਂ ਛੋਟੀਆਂ ਵੱਡੀਆਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰ ਸਕੇ ਤੇ ਪੰਜਾਬ ਜਿਹੜਾ ਉਹ ਇੱਕ ਮੇਨ ਮੇਨ ਸਟਰੀਮ ਦੇ ਵਿੱਚ ਸ਼ਾਮਲ ਹੋ ਸਕੇ। ਹੁਣ ਆਪਾਂ ਨਿਗਲੈਕਟ ਨਾ ਰਹਿ ਜਾਈਏ, ਪਿੱਛੇ ਨਾ ਰਹਿ ਜਾਈਏ ਅਸੀਂ।
ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ, ਲੋਕ ਕਿਸ ਤਰੀਕੇ ਦਾ ਸਵਾਗਤ ਕਰ ਰਹੇ?
ਭਾਜੀ, ਰਿਸਪੌਂਸ ਦੇਖ ਕੇ ਤਾਂ ਦਿਲ ਨੂੰ ਐ ਤਸੱਲੀ ਹੁੰਦੀ ਕਿ ਵਾਕਈ 'ਚ ਹੀ ਲੋਕ ਚਾਹੁੰਦੇ ਆ ਕਿ ਹੁਣ ਚੇਂਜ ਹੋਵੇ ਤੇ ਜਿਹੜੀ ਮੇਨ ਸਟਰੀਮ ਦੇ ਵਿੱਚ ਆਵੇ, ਬੀਜੇਪੀ ਨੂੰ ਵੋਟ ਪਾਈਏ ਤੇ ਜਿਹੜੀਆਂ ਨੀਤੀਆਂ ਇੰਨੀਆਂ ਚੰਗੀਆਂ ਆ ਉਹਦਾ ਫਾਇਦਾ ਲੋਕ ਲੈ ਸਕਣ। ਤੇ ਲੋਕਾਂ ਦਾ ਪਿਆਰ ਤੇ ਅਸੀਂ ਸਦਾ ਹੀ ਧੰਨਵਾਦੀ ਹਾਂ। ਲੋਕਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਸੋਹਣਾ ਸਾਨੂੰ ਰਿਸਪੌਂਸ ਆ ਤੇ ਸਾਨੂੰ ਇਹ ਲੱਗਦਾ ਕਿ ਸਰਕਾਰ ਬਣੂਗੀ ਤੇ ਸੰਧੂ ਸਾਹਿਬ ਜ਼ਰੂਰ ਮਿਨਿਸਟਰ ਬਣਨਗੇ ਵਿੱਚ।
ਬਹੁਤ ਚੰਗਾ ਹੰਗਾਰਾ ਮਿਲ ਰਿਹਾ ਜੀ, ਜਿੱਥੇ ਵੀ ਜਾ ਰਹੇ ਆ ਲੋਕ ਬਹੁਤ ਸਨਮਾਨ ਦੇ ਰਹੇ।
ਕੀ ਲੱਗਦਾ ਕਿਸ ਤਰੀਕੇ ਦੇ ਨਤੀਜੇ ਆਉਣਗੇ, ਕਿਉਂਕਿ ਕਾਫੀ ਹੁੰਗਾਰਾ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ?
ਵਧੀਆ ਹੀ ਨਤੀਜੇ ਨਿਕਲਣਗੇ ਜੀ, ਉਮੀਦ ਤੇ ਇਹੀ ਹੈ।
ਇੱਕ ਰਿਊਮਰ ਸੀਗਾ ਕਿ ਦਿਹਾਤੀ ਬੈਲਟ ਦੇ ਵਿੱਚ ਬੀਜੇਪੀ ਨੂੰ ਲੋਕ ਪਸੰਦ ਨਹੀਂ ਕਰਦੇ, ਤੁਸੀਂ ਇਸ ਬੈਲਟ ਦੇ ਵਿੱਚ ਆਏ ਹੋ, ਕਿਸ ਤਰੀਕੇ ਦਾ ਮਹਿਸੂਸ ਹੋ ਰਿਹਾ?
ਇੱਥੇ ਆ ਕੇ ਤੇ ਮੈਨੂੰ ਬਹੁਤ ਚੰਗਾ ਮਹਿਸੂਸ ਹੋ ਰਿਹਾ। ਇੱਥੇ ਇਹਨਾਂ ਦੋਨਾਂ ਦੇ ਸਹਿਯੋਗ ਦੇ ਨਾਲ ਇੱਦਾਂ ਲੱਗ ਰਿਹਾ ਕਿ ਬਿਲਕੁਲ ਨਾਰਮਲ ਸਾਰੀ ਚੀਜ਼ ਹੈ। ਕੋਈ ਵੀ ਜਿਹੜੇ ਲੋਕ ਕਹਿੰਦੇ ਆ, ਉਹ ਇੱਥੇ ਮੈਨੂੰ ਆ ਕੇ ਕੁਝ ਨਜ਼ਰ ਨਹੀਂ ਆਇਆ।
ਕਾਂਗਰਸ ਜਦੋਂ ਵੀ ਪਾਵਰ ਚ ਆਈ ਹੈ, ਚਾਹੇ ਹਿੰਦੁਸਤਾਨ ਚ ਆਈ ਹੈ, ਸੈਂਟਰਲ ਗਵਰਨਮੈਂਟ ਬਣੀ ਹੈ, ਚਾਹੇ ਸਟੇਟ ਦੀ ਗਵਰਨਮੈਂਟ ਪੰਜਾਬ ਚ ਕਾਂਗਰਸ ਆਈ ਹੈ, ਪੰਜਾਬ ਦੀ ਡਿਵੈਲਪਮੈਂਟ ਹੋਈ ਹੈ, ਹਿੰਦੁਸਤਾਨ ਦੀ ਡਿਵੈਲਪਮੈਂਟ ਹੋਈ ਹੈ। ਪਿਛਲੇ ਦਸ ਸਾਲ ਸਾਡੇ ਮੋਦੀ ਜੀ ਤੋਂ ਪਹਿਲਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੇ ਜੋ ਦਸਾਂ ਸਾਲਾਂ 'ਚ ਕੀਤਾ, ਅੱਜ ਵੀ ਲੋਕ ਭੁੱਲ ਨਹੀਂ ਸਕਦੇ। ਨਾ ਕੋਈ ਇੰਡਸਟਰੀਸਟ ਭੁੱਲ ਸਕਦਾ, ਨਾ ਕੋਈ ਟ੍ਰੇਡਰ ਭੁੱਲ ਸਕਦਾ, ਨਾ ਕੋਈ ਦੇਸ਼ ਵਾਸੀ ਭੁੱਲ ਸਕਦਾ। ਸੋ ਹਮੇਸ਼ਾ ਕੰਮਾਂ ਨਾਲ ਵੋਟਾਂ ਮਿਲਦੀਆਂ ਨੇ। ਸੋ ਅੱਜ ਅਸੀਂ ਬੇਨਤੀ ਕੀਤੀ ਆ, ਸਾਡੇ ਅੰਮ੍ਰਿਤਸਰ ਦੀ ਪਾਰਲੀਮੈਂਟ ਸੀਟ ਤੋਂ ਗੁਰਜੀਤ ਸਿੰਘ ਔਜਲਾ ਜੀ ਤੀਜੀ ਵਾਰ ਇਲੈਕਸ਼ਨ ਲੜਨ ਜਾ ਰਹੇ ਨੇ। ਸੋ ਅੱਜ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਪਹਿਲੀ ਤਰੀਕ ਵਾਲੇ ਦਿਨ ਇੱਕ ਇੱਕ ਵੋਟ ਜਿਹੜੀ ਆ ਕਾਂਗਰਸ ਪਾਰਟੀ ਨੂੰ ਦੇ ਕੇ ਰਾਹੁਲ ਗਾਂਧੀ ਜੀ ਦੇ, ਕਾਂਗਰਸ ਹਾਈ ਕਮਾਂਡ ਦੇ ਹੱਥ ਮਜ਼ਬੂਤ ਕਰੋ।
बहुत जोश के साथ, बहुत उमंग के साथ औजला जी का समर्थन करने के लिए।
ਚਾਰ ਸੌ ਪਾਰ ਕਰ ਰਹੀ ਆ।
अब चार सौ पार होगी या डेढ़ सौ पार होगी, वो आज देश और दुनिया देख रही है। चार तारीख को आप लोगों को भी पता चल जाएगा कि चार सौ पार होगी या नहीं।
ਬਿਲਕੁਲ ਜੀ, ਪ੍ਰਮਾਤਮਾ ਦੇ ਘਰ ਦੇ ਵਿੱਚ ਨਤਮਸਤਕ ਹੋਏ ਆ ਔਰ ਅਰਦਾਸ ਬੇਨਤੀ ਕੀਤੀ ਸਭਨਾਂ ਦੇ ਭਲੇ ਦੀ ਔਰ ਅਰਦਾਸ ਬੇਨਤੀ ਕੀਤੀ ਹੈ, ਪ੍ਰਮਾਤਮਾ ਇਹ ਜਿਹੜਾ ਅ, ਜਿਸ ਵੀ ਕਾਰਜ ਲਈ ਜਾ ਰਹੇ ਆ ਉਹਦਾ ਸਹਾਈ ਹੋਵੇ ਔਰ ਸਭਨਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਲੋਕ ਦੇਸ਼ ਕੌਮ ਦੀ ਸੇਵਾ ਕਰ ਸਕੀਏ। ਇਹ ਅਸੀਸ ਅਸੀਂ ਪ੍ਰਮਾਤਮਾ ਤੋਂ ਅਰਦਾਸ ਕਰਕੇ ਲਈ ਹੈ। ਤੋ ਪ੍ਰਮਾਤਮਾ ਸਭਨਾਂ ਦਾ ਭਲਾ ਕਰਨ ਔਰ ਇਹ ਸਭ ਕੁਝ ਸ਼ਾਂਤਮਈ ਔਰ ਵਧੀਆ ਤਰੀਕੇ ਦੇ ਨਾਲ ਸੰਪੰਨ ਹੋਵੇ। ਇਹ ਨਗਰੀ ਪ੍ਰਮਾਤਮਾ ਦੀ ਨਗਰੀ ਹੈ, ਇਹ ਕਾਇਨਾਤ ਪ੍ਰਮਾਤਮਾ ਦੀ ਹੈ। ਉਹਨਾਂ ਅੱਗੇ ਹੀ ਅਰਦਾਸ ਕੀਤੀ ਕਿ ਸਭਨਾਂ ਦਾ ਭਲਾ ਹੋਵੇ।
ਦੇਖੋ, ਅ, ਬੜੀ ਖੁਸ਼ੀ ਹੈ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਪਰਮਾਤਮਾ ਨੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਿਆ ਸਾਡੀ ਲੀਡਰਸ਼ਿਪ ਨੇ ਸੈਂਟਰ ਦੀ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਸਾਡੇ ਖੜਗੇ ਸਾਹਿਬ ਤੇ ਪ੍ਰਿਯੰਕਾ ਗਾਂਧੀ ਜੀ, ਪੰਜਾਬ ਦੇ ਲੀਡਰ ਜਿਹੜੀ ਸਾਡੀ ਰਾਜਾ ਵੜਿੰਗ ਜੀ ਤੇ ਉਹਨਾਂ ਦੇ ਨਾਲ ਬਾਜਵਾ ਸਾਹਿਬ ਤੇ ਦਵਿੰਦਰ ਸਾਡੇ ਜੋ ਯਾਦਵ ਸਾਹਿਬ ਨੇ ਅਤੇ ਸਾਰੀ ਲੀਡਰਸ਼ਿਪ ਨੇ ਵਿਚਾਰ ਕੇ ਜੋ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਸਮਝਦਾ ਕਿ ਬੜੀ ਸ਼ੁਕਰ ਹੈ ਪਰਮਾਤਮਾ ਦਾ ਕਿ ਮੇਰੇ ਨਾਲ ਸਾਰੀ ਹੀ ਕਾਂਗਰਸ ਦੀ ਜਿਹੜੀ ਹਲਕਾ ਇੰਚਾਰਜ ਨੇ, ਜ਼ਿਲ੍ਹਾ ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ, ਹੋਰ ਜਿਹੜੀ ਸਾਡੀ ਸਾਰੀ ਕਮੇਟੀਆਂ, ਉਹ ਸਾਰੇ ਅੱਜ ਇਕੱਠੇ ਹੋ ਕੇ ਅਸੀਂ ਇਲੈਕਸ਼ਨ ਜਿਹੜੀ ਲੜ ਰਹੇ ਹਾਂ ਤੇ ਪਰਮਾਤਮਾ ਮੈਨੂੰ ਲੱਗਦਾ ਕਿ ਬਹੁਤ ਵੱਡੀ ਜਿੱਤ ਜਿਹੜੀ ਹੈ ਉਹ ਹਾਸਲ ਕਰਵਾਏਗਾ।
ਘੁਬਾਇਆ ਸਾਹਿਬ, ਫਿਰੋਜ਼ਪੁਰ 'ਚ ਕਾਫੀ ਸਮੱਸਿਆਵਾਂ ਜਿਹੜੀਆਂ ਤੁਸੀਂ ਵਾਕਿਫ ਜੇ ਉਸ ਨੂੰ, ਤੇ ਕਿਵੇਂ ਸੁਧਾਰ ਕਰੋਗੇ, ਕੀ ਨਵੇਂ ਜਿਹੜੇ ਮੁੱਦੇ ਲੈ ਕੇ ਆਏ?
ਦੇਖੋ, ਜੋ ਸਾਡੀਆਂ ਸਾਡੀ ਪਾਰਟੀ ਨੇ ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ, ਇੱਕ ਤਾਂ ਅਸੀਂ ਉਸ ਨੂੰ ਲੈ ਕੇ ਲੋਕਾਂ 'ਚ ਪ੍ਰਚਾਰ ਕਰ ਰਹੇ ਤੇ ਉਸੇ ਦੇ ਬੇਸ 'ਤੇ ਅਸੀਂ ਜਿਹੜੀ ਇਲੈਕਸ਼ਨ ਲੜ ਰਹੇ। ਬਾਕੀ ਜਿਹੜੇ ਮੁੱਦੇ ਇਸ ਹਲਕੇ ਦੇ ਹੈ, ਮੈਂ ਪਿੱਛੇ ਵੀ ਦਸ ਸਾਲ ਪਾਰਲੀਮੈਂਟ ਸੇਵਾ ਕੀਤੀ ਹੈ ਤੇ ਮੈਨੂੰ ਉਹਨਾਂ ਬਾਰੇ ਸਾਰਾ ਪਤਾ ਹੈ। ਮੈਂ ਕਾਫੀ ਪ੍ਰੋਜੈਕਟ ਲੈ ਕੇ ਆਇਆ ਸੀ, ਪਰ ਉਸ ਵੇਲੇ ਦੀਆਂ ਜੇ ਸੈਂਟਰ 'ਚੋਂ ਪ੍ਰੋਜੈਕਟ ਆਉਂਦਾ ਸੀ ਤਾਂ ਸਟੇਟ ਸਰਕਾਰ ਜਿਹੜੀ ਉਹ ਉਹਦੀ ਮਰਜ਼ੀ ਹੁੰਦੀ ਹੈ ਕਿ ਉਹ ਪ੍ਰੋਜੈਕਟ ਚੱਲਣ ਦੇ ਜਾਂ ਨਾ ਚੱਲਣ ਦੇ। ਪਰ ਬਾਕੀ ਦੇ ਜਿਹੜੇ ਆ ਪਾਰਲੀਮੈਂਟ ਜਦੋਂ ਲੋਕ ਮੈਨੂੰ ਪਤਾ ਮਨ ਬਣਾਈ ਬੈਠੇ ਆ ਤੇ ਜਿਤਾ ਕੇ ਭੇਜਣਗੇ ਤੇ ਉਹ ਪ੍ਰੋਜੈਕਟ ਜਿਹੜਾ ਪੂਰੇ ਕਰਨ।
ਇੱਕ ਰਾਏ ਸਿੱਖ ਬਰਾਦਰੀ ਦੀ ਵੋਟ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ ਹੈਗਾ, ਲੱਗਦਾ ਕਿ ਵੀ ਉਹ ਉਹ ਤੁਹਾਨੂੰ ਉਦੋਂ ਸਮਰਥਨ ਮਿਲੇਗਾ?
ਜੀ ਦੇਖੋ, ਰਾਏ ਸਿੰਘ ਬਰਾੜ ਦਾ ਮੈਂ ਰਿਣੀ ਹਾਂ, ਧੰਨਵਾਦੀ ਹਾਂ।
ਪੂਰਾ ਸਮਰਥਨ।
ਉਹਨਾਂ ਨੇ ਮੇਰਾ ਬਹੁਤ ਤਗੜੇ ਹੋ ਕੇ ਸਾਥ ਦਿੱਤਾ ਹੈ ਅਤੇ ਹੁਣ ਵੀ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਵੱਲੋਂ ਹਰੀ ਝੰਡੀ ਹੈ ਕਿ ਤੁਸੀਂ ਘੁਬਾਇਆ ਸਾਹਿਬ ਜਾ ਕੇ ਇਕੱਲੀ ਟਿਕਟ ਲੈ ਆਓ, ਬਾਕੀ ਸਾਡਾ ਕੰਮ ਹੈ। ਅਤੇ ਦੂਸਰੀਆਂ ਬਰਾਦਰੀਆਂ ਵੀ ਜਿਹੜੀਆਂ ਉਹਨਾਂ ਦੀ ਕੋਈ ਉਹਨਾਂ ਨੇ ਮੇਰੇ ਵੱਲੋਂ ਬਹੁਤ ਮੇਰੇ 'ਤੇ ਮਿਹਰ ਕੀਤੀ ਹੋਈ ਹੈ ਕਿ ਸਾਰੇ ਹੀ ਮੇਰੇ ਨਾਲ ਚੱਲ ਕੇ ਅੱਜ ਬੜਾ ਉਤਸ਼ਾਹ ਹੈ। ਮੈਂ ਕੱਲ੍ਹ ਮਲੋਟ, ਮੁਕਤਸਰ ਅਤੇ ਉਹਨਾਂ ਦੋ ਸਾਰੀਆਂ ਮੀਟਿੰਗਾਂ ਸੀ, ਭਰਵੀਆਂ ਮੀਟਿੰਗਾਂ ਸੀ ਅਤੇ ਦੂਜੇ ਪਾਸੇ ਸੋਢੀ ਸਾਹਿਬ ਪਰਸੋਂ ਇੱਕ ਦਿਨ ਪਹਿਲਾਂ ਹੀ ਗਏ ਤਾਂ ਕੁਰਸੀਆਂ ਸਾਰੀਆਂ ਖਾਲੀ ਦਿਸ ਰਹੀਆਂ ਸੀ। ਉਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਸੀਟ ਜਿਹੜੀ ਹੈ ਕਾਂਗਰਸ ਪਾਰਟੀ ਹੀ ਜਿੱਤੇਗੀ।
ਲੋਕ ਸਭਾ ਸੀਟ।
ਬਹੁਤ ਪਿਆਰ ਦਿੱਤਾ ਲੋਕਾਂ ਨੇ ਔਰ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਨਿਮਾਣੇ ਜਿਹੇ ਦਾਸ ਨੂੰ ਇੰਨਾ ਬੜਾ ਆਸ਼ੀਰਵਾਦ, ਇੰਨੀ ਗਰਮੀ ਦੇ ਵਿੱਚ ਤੁਸੀਂ ਇੰਨੀ ਜ਼ੋਰਦਾਰ ਤਰੀਕੇ ਨਾਲ ਹੁੰਮ ਹੁਮਾ ਕੇ ਆਏ ਔਰ ਲਗਾਤਾਰ ਜਦੋਂ ਤੋਂ ਰੋਡ ਸ਼ੋਅ ਸ਼ੁਰੂ ਹੋਇਆ, ਪੁਲ ਤੋਂ ਲੈ ਕੇ ਡੀਸੀ ਆਫਿਸ ਤੱਕ ਬਹੁਤ ਵੱਡਾ ਭਰਵਾਂ ਹੰਗਾਰਾ ਸਾਰੇ ਸ਼ਹਿਰ ਨੇ ਔਰ ਇਲਾਕੇ ਨੇ ਦਿੱਤਾ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਿੱਧੂ ਸਾਹਿਬ, ਮੁੱਦੇ ਕੀ ਨੇ ਜਿਹੜੇ ਲੈ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਤੁਸੀਂ ਉਤਰੇ ਹੋ?
ਦੇਖੋ, ਇਹ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਚਰਨ ਛੂਹ ਧਰਤੀ ਹੈ।
ਮੁੱਦੇ ਕਈ ਹੈ ਇਸ ਇਲਾਕੇ ਦੇ, ਜਿਨ੍ਹਾਂ ਨੂੰ ਮੈਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਕਿ ਮੈਂ ਇਵੈਲੂਏਟ ਕਰ ਰਿਹਾ। ਹਰ ਇਲਾਕਾ ਡਿਫਰੈਂਟ ਲੈਵਲ ਦੇ ਉੱਪਰ ਖੜਾ ਹੈ ਇਸ ਵੇਲੇ। ਮੋਹਾਲੀ ਦੀ ਗੱਲ ਕਰੀਏ, ਉਹ ਇੱਕ ਅੱਡ ਤਰਜੀਹ ਦੇ ਉੱਪਰ ਖੜਾ ਹੈ। ਬਲਾਚੌਰ ਦੀ ਗੱਲ ਕਰੀਏ, ਉਹ ਅੱਡ ਤਰਜੀਹ ਤੇ ਖੜਾ ਹੈ। ਰੋਪੜ ਦੀ ਗੱਲ ਕਰੀਏ, ਉਹ ਅੱਡ ਤਰਜੀਹ ਤੇ ਖੜਾ ਹੈ। ਕੰਢੀ ਦਾ ਇਲਾਕਾ ਅੱਡ ਤਰਜੀਹ ਤੇ ਖੜਾ ਹੈ। ਜੇ ਫਿਊਚਰਿਸਟਿਕ ਡਿਵੈਲਪਮੈਂਟ ਦੀ ਥਾਟ ਪ੍ਰੋਸੈਸ ਦੀ ਗੱਲ ਕਰੀਏ, ਇਨ ਟਰਮਸ ਆਫ ਇਸ ਇਲਾਕੇ 'ਚ ਕਿਸ ਤਰੀਕੇ ਦਾ ਕੋਈ ਅਦਾਰੇ ਬਣ ਸਕਦੇ ਹੈ, ਕਿਸ ਤਰੀਕੇ ਨਾਲ ਇਸ ਇਲਾ- ਇਲਾਕੇ ਵਿੱਚ ਕੋਈ ਇਨਵੈਸਟਮੈਂਟ ਆ ਸਕਦੀ ਹੈ, ਤਾਂ ਟੂਰਿਜ਼ਮ ਇੱਕ ਚੰਗਾ ਸੈਕਟਰ ਹੈ। ਟੂਰਿਜ਼ਮ ਇੱਕ ਚੰਗਾ ਸੈਕਟਰ ਹੈ ਜਿਹੜਾ ਉਰੇ ਆ ਸਕਦਾ ਹੈ। ਡਿਪਲੀਟਿੰਗ ਵਾਟਰ ਟੇਬਲ ਹੈ, ਪਾਣੀ ਨੀਵਾਂ ਗਿਆ ਹੋਇਆ ਹੈ। ਕਈ ਇਲਾਕਿਆਂ 'ਚ ਨਹਿਰ ਨਾਲੋਂ ਟੱਪਦੀ ਹੈ, ਪਰ ਕਈ ਲੋ- ਪਿੰਡਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ। ਕਈ ਜਗ੍ਹਾ ਦੇ ਉੱਪਰ ਹਰ ਹਮੇਸ਼ਾ ਪਾਣੀ ਦੀ ਮਾਰ ਹੁੰਦੀ ਹੈ, ਪਰ ਉਹਦਾ ਕੋਈ ਪ੍ਰੋਪਰ ਸਟ੍ਰੀਮਲਾਈਨ ਪਲਾਨ ਨਹੀਂ ਬਣਿਆ ਹੋਇਆ ਕਿ ਪਾਣੀ ਦੀ ਮਾਰ ਹੀ ਨਾ ਹੋਵੇ। ਨਹੀਂ ਤਾਂ ਪਹਿਲਾਂ ਪਾਣੀ ਦੀ ਮਾਰ ਹੁੰਦੀ ਹੈ, ਫਿਰ ਲੋਕ ਮੁਆਵਜ਼ਾ ਦੇ ਵਾਸਤੇ ਦੇਖ ਰਹਿੰਦੇ ਹਨ। So there are so many problems, different problems of different areas. So ਮੇਰਾ ਤਾਂ ਇਹੀ ਟਾਰਗੇਟ ਹੈ ਕਿ ਮੋਮੈਂਟ ਇਸ ਇਲਾਕੇ ਦੀ ਸੇਵਾ ਮਿਲਣੀ ਹੈ, ਹਰ ਚੀਜ਼ ਦੀ ਤਜਵੀਜ਼ ਬਣਾ ਕੇ, ਉਹਦੀ ਡੀਪ ਸਟੱਡੀ ਕਰਕੇ, ਉਸ ਇਸ਼ੂ ਨੂੰ ਕਿਹੜੀ ਮਿਨਿਸਟਰੀ ਦੇ ਨਾਲ ਕਨੈਕਟ ਹੋ ਸਕਦਾ ਹੈ, ਕਿਹੜੀ ਮਿਨਿਸਟਰੀ ਨਾਲ ਉਹ ਇਸ਼ੂ ਕਨੈਕਟਡ ਹੈ, ਉਸ ਨੂੰ ਪਾਰਲੀਮੈਂਟ ਦੇ ਵਿੱਚ ਬਜਟ ਐਲੋਕੇਸ਼ਨ ਵੱਖ-ਵੱਖ ਮਿਨਿਸਟਰੀਆਂ ਦੇ ਹੁੰਦੀ ਹੈ, ਉਹਦੇ ਉੱਪਰ ਆਪਾਂ ਕੰਮ ਕਰਾਂਗੇ। ਔਰ ਹਲੇ ਇਹਦੇ ਉੱਪਰ ਡੀਪ ਸਟੱਡੀ ਚੱਲ ਰਹੀ ਹੈ ਤੇ ਮੈਂ ਆਪਣਾ ਪਲਾਨ ਅਨਵੀਲ ਕਰਾਂਗਾ, ਜਿਹੜੇ ਪੰਜ ਦਸ ਮੇਜਰ ਚੰਕਸ ਹੋਣਗੇ ਆਫ ਪ੍ਰਾਇੋਰਟੀ, ਜਿਹਨਾਂ ਨੂੰ ਪ੍ਰਾਇੋਰਟਾਈਜ਼ ਕੀਤਾ ਜਾਊਗਾ, ਔਰ ਸਮੇਂ-ਸਮੇਂ ਦੇ ਉੱਪਰ ਲੋਕਾਂ ਨਾਲ ਗੱਲਬਾਤ ਕਰਕੇ ਜਿਹੜੇ ਹੋਰ ਇਸ਼ੂਜ਼।
ਹੁੰਗਾਰਾ ਮਿਲ ਰਿਹਾ ਜੀ।
ਬਹੁਤ ਵੱਡਾ ਹੁੰਗਾਰਾ ਜੀ, ਬਹੁਤ ਵੱਡਾ ਕਾਫਲਾ ਸਾਡੇ ਨਾਲ ਇੱਥੇ ਆਇਆ। ਲੋਕਾਂ ਦਾ ਬਹੁਤ ਪਿਆਰ ਮਿਲਿਆ ਰਸਤੇ ਦੇ ਵਿੱਚ। ਮੁਕਤਸਰ, ਜਲਾਲਾਬਾਦ, ਗੁਰੂ ਸਾਹਿਬ, ਲੱਖੋ ਕੇ ਬਹਿਰਾਮ, ਖਾਈ, ਜਿਹੜੇ ਵੀ ਥਾਂ ਤੇ ਰੁਕੇ ਹੈ, ਬਹੁਤ ਵੱਡਾ ਲੋਕਾਂ 'ਚ ਉਤਸ਼ਾਹ ਮਿਲਿਆ ਤੇ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਕੀ ਮੁੱਦੇ ਕੀ ਰਹਿਣਗੇ ਜੀ?
ਮੁੱਦੇ ਅਸੀਂ ਸਭ ਤੋਂ ਪਹਿਲਾਂ ਮੁੱਦਾ ਸਾਡਾ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਜੋ ਕੰਮ ਕੀਤੇ ਹੈ, ਜਿਨ੍ਹਾਂ 'ਚ ਬਿਜਲੀ ਫ੍ਰੀ ਦਾ ਮੁੱਦਾ ਹੈ, ਨੌਕਰੀਆਂ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਲਾਲਚ ਤੋਂ ਦਿੱਤੀਆਂ ਗਈਆਂ, ਨਹਿਰਾਂ ਦਾ ਪਾਣੀ ਟੇਲਾਂ ਤਾਈਂ ਪੜਾਇਆ ਗਿਆ, ਬਿਜਲੀ ਲਗਾਤਾਰ ਚਲਾਈ ਗਈ ਹੈ, ਗਰੀਬ ਪਰਿਵਾਰਾਂ ਨੂੰ ਨੌਕਰੀਆਂ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਕਿ ਜਿਹੜੇ ਪਰਿਵਾਰਾਂ ਨੂੰ ਨੌਕਰੀ ਅਪਲਾਈ ਕੀਤੀ ਸੀ, ਕੋਈ ਉਹਦੇ ਸਿਫਾਰਿਸ਼ ਜਾਂ ਪੈਸਾ ਨਹੀਂ ਚੱਲਿਆ। ਜੇ ਗਰੀਬ ਦਾ ਬੱਚਾ ਸੀ ਤਾਂ ਗਰੀਬ ਦੇ ਬੱਚੇ ਨੂੰ ਮੈਰਿਟ ਦੇ ਆਧਾਰ ਤੇ ਨੌਕਰੀ ਮਿਲੀ ਹੈ। ਇਹ ਸਾਰੇ ਮੁੱਦੇ ਹੈ।
ਨਸ਼ਾ ਮੇਨ, ਰੋਜ਼ਗਾਰ, ਨਸ਼ਾ, ਇਹਦੇ ਤੇ ਕੀ ਸੋਚਦੇ ਹੋ?
ਰੋਜ਼ਗਾਰ ਤੁਹਾਨੂੰ ਪਹਿਲਾਂ ਦੱਸਿਆ ਕਿ ਤਰਤਾਲੀ ਹਜ਼ਾਰ ਨੌਕਰੀ ਪਹਿਲੀ ਸਰਕਾਰ ਹੈ ਜਿਹਨੇ ਦੋ ਸਾਲਾਂ ਦੇ ਵਿੱਚ ਦਿੱਤੀ ਹੈ। ਨਸ਼ੇ ਨੂੰ ਨੱਥ ਪਾਉਣ ਲਈ ਹਰ ਹਾਲਤ ਕੋਸ਼ਿਸ਼ ਕਰਾਂਗੇ, ਕਰੀ ਜਾ ਰਹੇ ਹਾਂ।
ਦੇਖੋ ਜੀ, ਅੱਜ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਸਾਡਾ ਸਾਰਾ ਪਰਿਵਾਰ, ਵਿੱਚੇ ਸਾਡੇ ਅ, ਮੇਰੇ ਵੱਡੇ ਭਰਾ ਅਮਨ ਜੀ, ਨਰਿੰਦਰ, ਮੇਰੀ ਛੋਟੀ ਭੈਣ, ਗੋਇਲ ਸਾਹਿਬ, ਲਾਭ ਸਿੰਘ ਉਗੋਕੇ ਜੀ, ਜਮੀਲ ਰਹਿਮਾਨ ਜੀ ਤੇ ਮੇਰੇ ਅ, ਪੰਡੋਰੀ ਸਾਹਿਬ ਤੇ ਸਾਰਾ ਮੇਰਾ ਅ, ਜਿਹੜਾ ਪਰਿਵਾਰ ਹੈ, ਅਸੀਂ ਸਾਰੇ ਅੱਜ ਅ, ਪਹਿਲਾਂ ਨਾਨਕਿਆਣਾ ਸਾਹਿਬ ਮੱਥਾ ਟੇਕਿਆ, ਫਿਰ।
ਮਾ- ਕਾਲੀ ਮਾਤਾ ਜੀ ਦੇ ਮੱਥਾ ਟੇਕਿਆ, ਫਿਰ ਵਾਲਮੀਕੀ ਮੰਦਿਰ ਮੱਥਾ ਟੇਕਿਆ ਤੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਚੰਗੇ ਕੰਮ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਹੈ ਤੇ ਇਹੀ ਪਰਮਾਤਮਾ ਅੱਗੇ ਅਰਦਾਸ ਹੈ ਜਿਹੜੀ ਕੀਤੀ ਹੈ, ਕਿਉਂਕਿ ਪਹਿਲਾਂ ਵੀ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਪ੍ਰਮਾਤਮਾ ਨੇ ਸਫਲਤਾ ਜਿਹੜੀ ਬਖਸ਼ੀ ਹੈ, ਲੋਕਾਂ ਨੇ ਜਿਹੜਾ ਸਾਥ ਆ ਦਿੱਤਾ ਤੇ ਹਮੇਸ਼ਾ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਇਹੀ ਅਰਦਾਸ ਕੀਤੀ ਹੈ ਕਿ ਪ੍ਰਮਾਤਮਾ ਹਿੰਮਤ ਬਖਸ਼ੇ, ਬਲ ਬਖਸ਼ੇ, ਤਾਕਤ ਬਖਸ਼ੇ, ਲੋਕਾਂ ਦਾ ਸਾਥ ਦੇਵੇ ਤੇ ਮੈਂ ਆਪਣੀ ਇਮਾਨਦਾਰੀ ਨਾਲ ਬਤੌਰ ਮੈਂਬਰ ਮੈਂਬਰ ਪਾਰਲੀਮੈਂਟ ਸੰਗਰੂਰ ਦੀ ਜਿਹੜੀ ਸੇਵਾ ਉਹ ਨਿਭਾਵਾਂ।
ਕੇਜਰੀਵਾਲ ਸਾਹਿਬ ਦੀ ਕੋਈ ਰੈਲੀ ਸੰਗਰੂਰ ਦੇ ਵਿੱਚ?
ਹੋਊਗੀ ਜੀ, ਪੂਰੀ ਗੱਜ ਵੱਜ ਕੇ ਕਰਾਂਗੇ, ਦੇਖਿਓ, ਕਿਉਂਕਿ ਸੰਗਰੂਰ ਦੇ ਲੋਕ, ਬਰਨਾਲਾ ਮਲੇਰਕੋਟਲਾ ਦੇ ਲੋਕ, ਪੰਜਾਬ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ ਜਿਹਨੂੰ ਉਹ ਪਿਆਰ ਕਰਦੇ ਨੇ ਨੇਤਾ ਨੂੰ ਅਰਵਿੰਦ ਕੇਜਰੀਵਾਲ ਜੀ ਪੰਜਾਬ ਆਉਣ ਤੇ ਕਦੋਂ ਉਹਨਾਂ ਨੂੰ ਦੇਖਣ ਤੇ ਕਦੋਂ ਉਹਨਾਂ ਨੂੰ ਸੁਣਨ ਕੇਜਰੀਵਾਲ ਜੀ ਪੰਜਾਬ ਆਉਣਗੇ।
ਹੁਣ ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ ਪਬਲਿਕ?
ਦੇਖੋ, ਅਸੀਂ ਜੋ ਦੋ ਸਾਲ ਚ ਡਿਵੈਲਪਮੈਂਟ ਦੇ ਕੰਮ ਕੀਤੇ ਆ, ਉਹ ਮੁੱਦੇ ਵੀ ਜਿਹੜੇ ਆ ਅਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹਾਂ। ਅਸੀਂ ਤਾਂ ਕਹਿ ਰਹੇ ਹਾਂ ਵੀ ਭਾਈ ਤੱਕੜੀ 'ਚ ਤੋਲ ਕੇ ਦੇਖ ਲਓ ਸਾਡੇ ਦੋ ਸਾਲਾਂ ਨੂੰ ਤੇ ਦੂਜੀਆਂ ਸਰਕਾਰਾਂ ਦੇ ਭਾਈ ਜਿੰਨੀਆਂ ਰਹੀਆਂ, ਉਹਨਾਂ ਨੇ ਪਹਿਲੇ ਦੋ ਦੋ ਸਾਲ 'ਚ ਕੀ ਕੀਤਾ ਤੇ ਸਾਡੇ ਇਸੇ ਸਾਲ ਦੇ ਦੋ ਸਾਲ, ਕਿਉਂਕਿ ਸਾਡੀ ਤਾਂ ਪਹਿਲੀ ਵਾਰ ਸਰਕਾਰ ਬਣੀ ਆ ਨਾ, ਪਚੱਤਰ ਸਾਲਾਂ 'ਚ ਜਿੰਨੇ ਕੰਮ ਸਰਕਾਰਾਂ ਨੇ ਆਪਦੇ ਪਹਿਲੇ ਦੋ ਦੋ ਸਾਲ 'ਚ ਕੀਤੇ ਆ, ਸਾਡੇ ਕੱਲਿਆਂ ਦੇ ਦੋ ਸਾਲ ਸਾਰਿਆਂ ਦੇ ਜਿਹੜੇ ਆ ਉਹ ਭਾਰੂ ਰਹਿਣਗੇ। ਕੱਲੀਆਂ ਮੈਂ ਨੌਕਰੀਆਂ ਦੀ ਗੱਲ ਕਰਾਂ ਸੀ, ਤਰਤਾਲੀ ਹਜ਼ਾਰ ਦਿੱਤੀ ਆ। ਇਹ ਚੈਲੰਜ ਆ, ਸਤੱਤਰ ਸਾਲ 'ਚ ਪਹਿਲੇ ਦੋ ਸਾਲਾਂ 'ਚ ਕਿਸੇ ਵੀ ਸਰਕਾਰ ਨੇ ਇੰਨੀ ਨੌਕਰੀ ਜਿਹੜੀ ਆ ਉਹ ਦਿੱਤੀ ਹੋਵੇ। ਅਸੀਂ ਰੈਵਨਿਊ ਚੌਦਾਂ ਪਰਸੈਂਟ ਤੇ ਲੈ ਗਏ, ਕਿਸੇ ਸਰਕਾਰ 'ਚ ਪਹਿਲੇ ਦੋ ਸਾਲਾਂ 'ਚ ਰੈਵਨਿਊ ਚੌਦਾਂ ਪਰਸੈਂਟ ਦੇ ਹਿਸਾਬ ਨਾਲ ਵਧਿਆ ਹੋਵੇ, ਇਹਨਾਂ ਦੇ ਕਦੇ ਸੱਤ ਨਹੀਂ ਸੀ ਟੱਪਦਾ।
ਬਹੁਤ ਪਿਆਰਾ ਰਿਸ਼ਤਾ ਹੈ ਜੀ। ਅਹ ਆਪਣਾ ਕੀ ਕਹਿੰਦੇ ਨੇ, ਮੈਂ ਤਾਂ ਇਨਸਾਨੀਅਤ ਨੂੰ ਹਮੇਸ਼ਾ ਅ, ਤਰਜੀਹ ਦਿੰਦਾ ਹੁੰਦਾ। ਜਦੋਂ ਪਹਿਲੀ ਵਾਰੀ ਮੀਤ ਬਾਈ ਜੀ ਨੂੰ ਮੈਂ ਮਿਲਿਆ ਸੀ, ਮੈਨੂੰ ਇੱਕ ਬਹੁਤ ਚੰਗਾ ਇਨਸਾਨ, ਇੱਕ ਚੰਗਾ ਦੋਸਤ ਉਹਨਾਂ ਦੇ ਵਿੱਚ ਮਿਲਿਆ। ਸੋ ਅੱਜ ਬਹੁਤ ਵੱਡਾ ਦਿਨ ਹੈਗਾ ਜੀ, ਅਹ ਕਿਉਂਕਿ ਉਹ ਹਮੇਸ਼ਾ ਆਪਣੇ ਲੋਕਾਂ ਦੇ ਲਈ ਖੜੇ ਨੇ, ਉਹਨਾਂ ਦੇ ਹੱਕ ਦੇ ਲਈ ਜਿਹੜੇ ਵਿਕਾਸ ਕੀਤੇ ਨੇ। ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਉਹਨਾਂ ਨੇ ਦਾਖਲ ਕਰਨਾ ਸੀਗਾ, ਤਾਂ ਇਸ ਕਰਕੇ ਬਾਈ ਜੀ ਨੂੰ ਬੈਸਟ ਵਿਸ਼ੇਸ ਦੇਣ ਲਈ, ਉਹਨਾਂ ਦੀ ਸਪੋਰਟ ਲਈ ਇੱਥੇ ਆਏ।
ਔਰ ਸਾਰੀ ਸਾਡੀ ਲੀਡਰਸ਼ਿਪ ਦਾ ਸਾਂਝੇ ਤੌਰ ਤੇ ਫੈਸਲਾ ਸੀ ਕਿ ਅਸੀਂ ਕੋਈ ਵੱਡਾ ਇਕੱਠ ਨਹੀਂ ਕਰਨਾ। ਜੋ ਕਮਿਸ਼ਨ ਦੀਆਂ ਹਦਾਇਤਾਂ, ਉਹਦੇ ਮੁਤਾਬਕ ਅਸੀਂ ਜਿਹੜਾ ਅੰਦਰ ਸਿਰਫ ਜ਼ਿੰਮੇਵਾਰ ਚਾਰ ਪੰਜ ਸਾਥੀ ਜਾ ਕੇ ਉਹ ਅਸੀਂ ਫਾਈਲ ਕਰਾਂਗੇ। ਉਹਨਾਂ ਥੋੜ੍ਹਾ ਜਿਹਾ ਕਹਿ ਦਿਓ ਪਿੱਛੇ। ਸਾਰੇ ਮੇਰੇ ਸੀਨੀਅਰ ਸਾਥੀ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਸਾਹਿਬ, ਸਰਦਾਰ ਲਖਵੀਰ ਸਿੰਘ ਜੀ ਲੋਧੀ ਨੰਗਲ ਸਾਹਿਬ, ਜ਼ਿਲ੍ਹੇ ਦੇ ਸਾਡੇ ਪ੍ਰਧਾਨ ਸਰਦਾਰ ਰਮਨਦੀਪ ਸਿੰਘ ਜੀ ਸੰਧੂ ਸਾਹਿਬ, ਨਰੇਸ਼ ਮਹਾਜਨ ਜੀ, ਸਰਦਾਰ ਗੁਰਇਕਬਾਲ ਸਿੰਘ ਮਾਹਲ ਸਾਹਿਬ, ਕਮਲਜੀਤ ਚਾਵਲਾ ਜੀ, ਸੁਰਿੰਦਰ ਸਿੰਘ ਮਿੰਟਾ ਜੀ, ਸਾਬਕਾ ਐਮਐਲਏ ਅਸ਼ੋਕ ਸ਼ਰਮਾ ਜੀ ਪਠਾਨਕੋਟ ਤੋਂ, ਰਾਜਕੁਮਾਰ ਗੁਪਤਾ ਜੀ, ਰਵੀ ਮੋਹਨ ਜੀ, ਸਰਦਾਰ ਨਰਿੰਦਰ ਸਿੰਘ ਜੀ ਬਾੜਾ ਸਾਹਿਬ, ਜਸਬੀਰ ਸਿੰਘ ਘੁੰਮਣ ਜੀ, ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਜੀ, ਯੂਥ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਜਗਰੂਪ ਸਿੰਘ ਜੀ, ਐਸ ਐਸ ਵਾਲਾ ਸਾਹਿਬ, ਸੁਰਜੀਤ ਸਿੰਘ ਜੀ ਤੁਗਲਵਾਲਾ ਸਾਹਿਬ ਸਾਡੇ ਐਸਜੀਪੀਸੀ ਦੇ ਮੈਂਬਰ, ਬੀਬੀ ਜੋਗਿੰਦਰ ਕੌਰ ਐਸਜੀਪੀਸੀ ਮੈਂਬਰ, ਸਰਦਾਰ ਗੁਰਨਾਮ ਸਿੰਘ ਜੱਸਰ ਐਸਜੀਪੀਸੀ ਮੈਂਬਰ ਤੇ ਸਾਰੀ ਸਾਡੀ ਜਿੰਨੀ ਜ਼ਿਲ੍ਹੇ ਦੀ ਕਰੀਮ ਹੈ, ਕਿਉਂਕਿ ਉੱਪਰਲੀ ਜਿਹੜੀ ਮੋਹਰਲੀ ਕਤਾਰ ਦੀ ਲੀਡਰਸ਼ਿਪ ਸਾਡੇ ਜ਼ਿਲ੍ਹੇ ਦੇ ਜਿਹੜੇ ਸੀਨੀਅਰ ਅਹੁਦੇਦਾਰ, ਸਟੇਟ ਦੇ ਅਹੁਦੇਦਾਰ, ਸਰਕਲਾਂ ਦੇ ਪ੍ਰਧਾਨ, ਸਾਬਕਾ ਚੇਅਰਮੈਨ, ਉਸ ਪੱਧਰ ਦੀ ਸਾਰੀ ਸਾਡੀ ਜਿਹੜੀ ਟੀਮ ਹੈ ਉਹ ਅੱਜ ਇੱਥੇ ਜਿਹੜੀ ਹੈ ਉਹ ਮੇਰੇ ਨਾਲ ਹਾਜ਼ਰ ਹੈ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਪਠਾਨਕੋਟ ਦੇ ਵੀ ਸਾਡੇ ਪ੍ਰਧਾਨ ਸਾਹਿਬ ਸੁਰਿੰਦਰ ਸਿੰਘ ਮਿੰਟੂ ਜੀ ਹਾਜ਼ਰ ਹੈ। ਇੱਕ ਤਾਂ ਇਹ ਹੈ ਕਿ ਇਲੈਕਸ਼ਨ ਹੁਣ ਨੋਮੀਨੇਸ਼ਨ ਦੀ ਪ੍ਰੋਸੈਸ ਜਿਹੜੀ ਹੈ ਉਹ ਕੱਲ੍ਹ ਨੂੰ ਖਤਮ ਹੋ ਜਾਣੀ ਹੈ, ਪਰ ਦੇਖਣ ਦੇ ਵਿੱਚ ਆ ਰਿਹਾ ਹੈ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਖਾਸ ਕਰਕੇ ਜਿਹੜੀ ਕੇਂਦਰ ਸਰਕਾਰ ਦੇ ਵਿੱਚ ਰਾਜ ਕਰਦੀ ਪਾਰਟੀ ਹੈ, ਉਹ ਅਸਲੀ ਮੁੱਦੇ ਜਿਹੜੇ ਲੋਕਾਂ ਦੇ ਆ ਉਹਨਾਂ ਨੂੰ ਲੋਕਾਂ ਨੂੰ ਸਪਸ਼ਟੀਕਰਨ ਦੇਣ ਤੋਂ ਭੱਜ ਰਹੇ ਆ। ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਵਿੱਚ ਸਰਕਾਰ ਹੈ ਦਸ ਸਾਲਾਂ ਤੋਂ, ਅੱਜ ਮਹਿੰਗਾਈ ਇੰਨੀ ਹੋ ਚੁੱਕੀ ਹੈ, ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੈ? ਇਹ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਲੀਡਰ ਇੱਥੇ ਆ ਕੇ ਸਾਨੂੰ ਦੱਸਣ ਨੂੰ ਤਿਆਰ ਨਹੀਂ ਹੈ। ਸੌ ਰੁਪਏ ਲੀਟਰ ਡੀਜ਼ਲ ਹੋ ਗਿਆ, ਸੌ ਰੁਪਏ ਲੀਟਰ ਪੈਟਰੋਲ ਹੋ ਗਿਆ ਔਰ ਉਹਦੇ ਨਾਲ ਰਸੋਈ ਗੈਸ ਦੀਆਂ ਕੀਮਤਾਂ ਵੀ ਗਿਆਰਾਂ ਸੌ ਜਾ ਕੇ ਫਿਰ ਥੋੜ੍ਹੀ ਜਿਹੀਆਂ ਥੱਲੇ ਆਈਆਂ, ਪਰ ਇਹਦੇ ਵਾਸਤੇ ਜ਼ਿੰਮੇਵਾਰ ਕੌਣ ਹੈ ਇਹਦਾ ਕੋਈ ਵੀ ਜਵਾਬ ਦੇਣ ਨੂੰ ਅੱਜ ਤਿਆਰ ਨਹੀਂ ਹੈ। ਮੈਂ ਉਹਨਾਂ ਪਾਰਟੀਆਂ ਨੂੰ, ਰਾਜ ਕਰਦੀਆਂ ਪਾਰਟੀਆਂ ਨੂੰ, ਨੈਸ਼ਨਲ ਪਾਰਟੀ ਨੂੰ ਵੀ ਔਰ ਆਮ ਆਦਮੀ ਪਾਰਟੀ ਨੂੰ, ਕਿ ਇਹਦੇ ਵਿੱਚ ਇਸ ਮਹਿੰਗਾਈ ਦੇ ਵਿੱਚ ਇਹਨਾਂ ਦਾ ਕਿੰਨਾ ਰੋਲ ਹੈ, ਇਹ ਜਨਤਾ ਨੂੰ ਐਕਸਪਲੇਨ ਕਰਨ ਕਿ ਕਿੰਨੇ ਟੈਕਸ ਡੀਜ਼ਲ ਦੇ ਉੱਤੇ, ਕਿੰਨੇ ਟੈਕਸ ਪੈਟਰੋਲ ਦੇ ਉੱਤੇ ਔਰ ਕਿੰਨੇ ਟੈਕਸ ਜਿਹੜੇ ਆ ਰਸੋਈ ਗੈਸ ਤੇ ਦੋਨੇ ਸਰਕਾਰਾਂ ਲਾਉਂਦੀਆਂ, ਜਿਹਦੇ ਕਰਕੇ ਅੱਜ ਗਰੀਬ ਦਾ ਘਰ ਚਲਾਉਣਾ ਜਿਹੜਾ ਉਹ ਔਖਾ ਹੋ ਗਿਆ। ਔਰ ਦੂਜੀ ਵੱਡੀ ਗੱਲ ਹੈ ਕਿ ਬੇਰੁਜ਼ਗਾਰੀ ਇੰਨੇ ਪੱਧਰ ਤੇ ਆ ਸਾਰੇ ਦੇਸ਼ ਦੇ ਵਿੱਚ ਕਿ ਪੰਜਾਬ ਦੇ ਵਿੱਚ ਤੇ ਖਾਸ ਕਰਕੇ ਸਾਡੇ ਸਾਰੇ ਨੌਜਵਾਨ ਬਾਹਰਲੇ ਦੇਸ਼ਾਂ ਨੂੰ ਜਾ ਰਹੇ, ਪਰ ਇਹਦੇ ਵਾਸਤੇ ਜ਼ਿੰਮੇਵਾਰ ਹੈ ਸਟੇਟ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ, ਦੋਵੇਂ ਸਰਕਾਰਾਂ। ਜਿਹੜਾ ਨੌਜਵਾਨਾਂ ਦਾ ਸਭ ਤੋਂ ਵੱਡਾ ਇਸ਼ੂ ਹੈ ਬੇਰੁਜ਼ਗਾਰੀ ਦਾ, ਉਹਦੇ ਬਾਰੇ ਕੋਈ ਜਿਹੜਾ ਆਪਣਾ ਸਪਸ਼ਟੀਕਰਨ ਦੇਣ ਨੂੰ ਤਿਆਰ ਨਹੀਂ ਹੈ।
ਤੀਸਰੀ ਗੱਲ ਹੈ ਕਿ ਕਿਸਾਨਾਂ ਦਾ ਨਾਲ ਜਿਹੜੀ ਵੱਡੀ ਬੇਇਨਸਾਫੀ ਕੇਂਦਰ ਸਰਕਾਰ ਨੇ ਸੂਬੇ ਦੀ ਸਰਕਾਰ ਦੇ ਨਾਲ ਰਲ ਕੇ ਕੀਤੀ, ਕਿਉਂਕਿ ਇੱਕ ਵੱਡੀ ਸਾਜ਼ਿਸ਼ ਦੇ ਤਹਿਤ ਕੇਂਦਰ ਦੀ ਬੀਜੇਪੀ ਸਰਕਾਰ ਵੀ ਔਰ ਸੂਬੇ ਦੀ ਭਗਵੰਤ ਮਾਨ ਦੀ ਸਰਕਾਰ, ਦੋਨਾਂ ਨੇ ਰਲ ਕੇ ਜਿਹੜਾ ਕਿਸਾਨਾਂ ਦੇ ਉੱਤੇ ਬੜਾ ਵੱਡਾ ਤਸ਼ੱਦਦ ਕੀਤਾ। ਸ਼ੰਭੂ ਬੈਰੀਅਰ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਇੱਕ ਕਿਸਾਨ ਸ਼ਹੀਦ ਹੋਇਆ, ਲੇਕਿਨ ਐਮਐਸਪੀ ਦੀ ਗਰੰਟੀ ਤੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਤੇ ਕੇਂਦਰ ਸਰਕਾਰ ਵੀ ਚੁੱਪ ਹੈ ਔਰ ਸੂਬੇ ਦੀ ਸਰਕਾਰ ਨੇ ਵੀ ਹਾਲੇ ਤੱਕ ਆਪਣਾ ਸਟੈਂਡ ਇੱਕ ਵਾਰੀ ਸਪਸ਼ਟ ਨਹੀਂ ਕੀਤਾ। ਕਿਸਾਨਾਂ ਦੇ ਹੱਕ ਦੀ ਗੱਲ ਇੱਕ ਵਾਰੀ ਵੀ ਜਿਹੜੀ ਆ ਉਹ ਸਪਸ਼ਟ ਨਹੀਂ ਕੀਤੀ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਦੇਸ਼ ਦੇ ਵਿੱਚ ਮਿਨੋਰਟੀਜ਼ ਦੇ ਜੋ ਹਾਲ ਹੈ, ਚਾਹੇ ਸਿੱਖ ਭਾਈਚਾਰਾ ਹੈ, ਚਾਹੇ ਈਸਾਈ ਭਾਈਚਾਰਾ ਹੈ, ਚਾਹੇ ਮੁਸਲਿਮ ਭਾਈਚਾਰਾ ਹੈ ਜਾਂ ਬਾਕੀ ਘੱਟ ਗਿਣਤੀਆਂ ਨੇ, ਉਹਨਾਂ ਨੂੰ ਜਿਸ ਤਰੀਕੇ ਹਾਸ਼ੀਏ ਦੇ ਉੱਤੇ ਧੱਕਿਆ ਜਾ ਰਿਹਾ, ਜਿਸ ਤਰੀਕੇ ਉਹਨਾਂ ਦੀਆਂ ਸਹੂਲਤਾਂ, ਮਿਨੋਰਟੀ ਦੇ ਸਕਾਲਰਸ਼ਿਪ, ਉਹਨਾਂ ਨੂੰ ਮਿਲਣ ਵਾਲੇ ਹੋਰ ਫਾਇਦੇ, ਉਹਨਾਂ ਦੀ ਸੇਫਟੀ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਹੈ ਨਾ ਕੇਂਦਰ ਸਰਕਾਰ ਜਵਾਬ ਦੇ ਪਾ ਰਹੀ ਹੈ, ਨਾ ਸੂਬੇ ਦੀ ਸਰਕਾਰ ਜਿਹੜੀ ਹੈ ਜਵਾਬ ਦੇ ਪਾ ਰਹੀ ਹੈ। ਇਹ ਸਾਰੇ ਜਿਹੜੇ ਇਸ਼ੂ ਹੈ, ਇਹ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਾਂਗੇ ਤੇ ਇਹਨਾਂ ਦਾ ਜਵਾਬ ਅਸੀਂ ਜਿਹੜਾ ਉਹ ਦੇਵਾਂਗੇ। ਦੂਜੀ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਸਾਡੀ ਸਟੇਟ ਦੀ ਗਵਰਨਮੈਂਟ, ਜਿਹਨੂੰ ਬਾਨਵੇਂ ਐਮਐਲਏ ਜਿਤਾ ਕੇ ਲੋਕਾਂ ਨੇ ਬਹੁਤ ਵੱਡੀ ਸ਼ਕਤੀ ਦਿੱਤੀ ਸੀ, ਸਾਰੇ ਪਾਸੇ ਦੇ ਉੱਤੇ ਬੁਰੀ ਤਰ੍ਹਾਂ ਦੇ ਨਾਲ ਫੇਲ ਹੋ ਚੁੱਕੀ ਹੈ। ਪਹਿਲੀ ਤੇ ਗੱਲ ਹੈ, ਸਭ ਤੋਂ ਭ੍ਰਿਸ਼ਟ ਗਵਰਨਮੈਂਟ ਜੇ ਕੋਈ ਹੈ ਤੇ ਉਹ ਆਮ ਆਦਮੀ ਪਾਰਟੀ ਦੀ ਗਵਰਨਮੈਂਟ। ਇਹਨਾਂ ਦਾ ਕੇਂਦਰ ਸਰਕਾਰ ਦਾ ਭ੍ਰਿਸ਼ਟਾਚਾਰ ਤਿੰਨ ਸੌ ਅਠਾਈ ਕਰੋੜ ਦਾ ਐਕਸਾਈਜ਼ ਪਾਲਿਸੀ ਦਾ ਘੁਟਾਲਾ, ਜਿਹਦੇ ਵਿੱਚ ਕੇਜਰੀਵਾਲ ਵੀ ਜੇਲ੍ਹ 'ਚ ਰਿਹਾ ਔਰ ਉਹਦੇ ਸਾਥੀ ਵੀ ਜੇਲ੍ਹ 'ਚ ਨੇ, ਉਸੇ ਤਰ੍ਹਾਂ ਦਾ ਇੱਕ ਘੁਟਾਲਾ ਪੰਜਾਬ ਦੇ ਵਿੱਚ ਹੋਇਆ ਸੀ, ਜਿਹੜਾ ਅਸੀਂ ਆਸ ਕਰਦੇ ਹਾਂ ਕਿ ਛੇਤੀ ਨੰਗਾ ਹੋਵੇਗਾ। ਔਰ ਵੈਸੇ ਵੀ ਤੁਸੀਂ ਤਹਿਸੀਲਾਂ, ਕਚਹਿਰੀਆਂ, ਬਦਲੀਆਂ, ਹਰ ਚੀਜ਼ ਦੇ ਵਿੱਚ ਦੇਖੋਗੇ ਤੇ ਜਿਹੜੇ ਕਹਿੰਦੇ ਸੀ ਕਰਪਸ਼ਨ ਅਸੀਂ ਖਤਮ ਕਰ ਦੇਣੀ ਹੈ, ਸਭ ਤੋਂ ਵੱਡੀ ਕਰਪਸ਼ਨ ਜਿਹੜੀ ਆ ਇਸ ਸਰਕਾਰ ਦੇ ਵਿੱਚ ਜਿਹੜੀ ਆ ਉਹ ਚੱਲ ਰਹੀ ਹੈ। ਔਰ ਲਾਅ ਐਂਡ ਆਰਡਰ ਦੇ ਇਸ਼ੂ ਦੇ ਉੱਤੇ ਲੁੱਟਾਂ, ਖੋਹਾਂ, ਕਤਲ, ਡਾਕੇ, ਚੈਨ ਚੇਨ ਸਨੈਚਿੰਗ, ਹਰ ਚੀਜ਼ ਜਿਹੜੀ ਆ, ਕੋਈ ਵੀ ਸਾਡਾ ਵਪਾਰੀ ਅੱਜ ਪੰਜਾਬ ਦੇ ਵਿੱਚ ਰਹਿ ਕੇ ਰਾਜੀ ਨਹੀਂ, ਕੋਈ ਵੀ ਇੰਡਸਟਰੀਅਲਿਸਟ ਅੱਜ ਪੰਜਾਬ ਦੇ ਵਿੱਚ ਰਹਿ ਕੇ ਰਾਜੀ ਨਹੀਂ। ਇਹ ਅਸੀਂ ਸਵਾਲ ਜਨਤਾ ਦੀ ਕਚਹਿਰੀ ਦੇ ਵਿੱਚ ਜਿਹੜਾ ਇਹ ਆਮ ਆਦਮੀ ਪਾਰਟੀ ਤੋਂ ਪੁੱਛਾਂਗੇ।
ਔਰ ਜਿਹੜਾ ਡਰੱਗਸ ਦਾ ਇਸ਼ੂ ਹੈ, ਇਹ ਵੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਚੁੱਕਿਆ। ਔਰ ਗਵਰਨਰ ਸਾਹਿਬ ਵੀ ਕਹਿ ਚੁੱਕੇ ਆ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਬਾਰਡਰ ਤੇ ਕਰਿਆਨੇ ਦੀਆਂ ਦੁਕਾਨਾਂ ਤੱਕ ਵੀ ਨਸ਼ਾ ਮਿਲਦਾ, ਪਰ ਇਹਦੇ ਤੇ ਭਗਵੰਤ ਮਾਨ ਦੀ ਸਰਕਾਰ ਵੀ ਔਰ ਕੇਂਦਰ ਦੀ ਸਰਕਾਰ ਵੀ ਔਰ ਕੇਜਰੀਵਾਲ ਵੀ, ਜਿਹੜਾ ਸਭ ਤੋਂ ਵੱਧ ਨਸ਼ਿਆਂ ਦੀ ਗੱਲ ਕਰਦਾ ਸੀ, ਅੱਜ ਚੁੱਪ ਕਿਉਂ ਹੈ? ਅਸੀਂ ਉਹਨਾਂ ਤੋਂ ਇਸ ਗੱਲ ਦਾ ਜਵਾਬ ਜਿਹੜਾ ਉਹ ਚਾਹੁੰਦੇ ਹਾਂ।
ਬਹੁਜਨ ਸਮਾਜ ਪਾਰਟੀ। ਅੱਜ ਅਸੀਂ ਨਾਮਜ਼ਦਗੀ ਪੱਤਰ ਭਰਨ ਜਾ ਰਹੇ ਹਾਂ ਜੀ ਮੈਂਬਰ ਪਾਰਲੀਮੈਂਟ ਦੇ ਜੀ।
ਕਿਹੜੇ ਮੁੱਖ ਮੁੱਦੇ ਜਿਹੜੇ ਤੁਸੀਂ ਲੈ ਕੇ ਜਾ ਰਹੇ ਹੋ?
ਮੁੱਖ ਮੁੱਖ ਮੁੱਦੇ ਜੀ, ਪਹਿਲੇ ਮੁੱਦੇ ਤਾਂ ਬਹੁਤ ਹੈ ਜੀ ਸਾਡੇ ਸਮਾਜ ਦੇ। ਫਸਟ ਆਫ ਆਲ ਜੇ ਮੈਂ ਨੌਜਵਾਨ ਆ, ਮੈਂ ਨੌਜਵਾਨਾਂ ਦੇ ਵਿੱਚ ਇਹ ਫੀਲ ਕਰਦਾ ਆ ਕਿ ਨੌਜਵਾਨ ਡਰ ਦੇ ਮਾਹੌਲ 'ਚ ਆ, ਕਿਉਂਕਿ ਉਹ ਉਹਨਾਂ ਨੂੰ ਜੇ ਪੜ੍ਹਾਈ ਵੀ ਕਰ ਲੈਂਦੇ ਆ ਤੇ ਉਹਨਾਂ ਦਾ ਕੋਈ ਆਪਸ਼ਨ ਨਹੀਂ ਹੈ। ਕਿਉਂਕਿ ਆਪਸ਼ਨ ਕਿਸ ਤਰ੍ਹਾਂ ਨਹੀਂ ਹੈ, ਜਾਂ ਤਾਂ ਫਿਰ ਉਹ ਬਾਹਰ ਚਲ ਜਾ ਚਲੇ ਜਾਂਦੇ ਆ, ਮਾਈਗ੍ਰੇਸ਼ਨ ਵੀ ਇੱਕ ਪ੍ਰੋਬਲਮ ਆ, ਅਤੇ ਜੇ ਉਹ ਇੱਧਰ ਰਹਿ ਜਾਂਦੇ ਆ ਤਾਂ ਉਹਨਾਂ ਨੂੰ ਉਹਨਾਂ ਦੀ ਬਣਦੀ ਐਜੂਕੇਸ਼ਨ ਦੇ ਹਿਸਾਬ ਨਾਲ ਨੌਕਰੀ ਨਹੀਂ ਮਿਲਦੀ।
ਆਮ ਵੇਖਣ ਜਿਹੜੇ ਸਜ਼ਾ ਕੱਟ ਚੁੱਕੇ ਲੋਕ, ਉਹਨਾਂ ਬਾਰੇ ਕੀ ਤੁਹਾਡਾ ਵਿਚਾਰ ਹੈ?
ਜੀ, ਬੰਦੀ ਸਿੱਖਾਂ ਦਾ ਜਾਂ ਬੰਦੀ ਕਿਸੇ ਵੀ ਬੰਦੀ ਆ ਕੋਈ ਜੇਲ੍ਹਾਂ ਦੇ ਵਿੱਚ ਡੱਕਿਆ ਆ, ਚਾਹੇ ਕਿਸੇ ਵੀ ਕਮਿਊਨਿਟੀ ਦਾ, ਚਾਹੇ ਬੰਦੀ ਸਿੱਖ ਆ, ਮੁਸਲਮ, ਈਸਾਈ, ਜੈਨੀ, ਬੋਧੀ, ਕੋਈ ਵੀ ਬੰਦਾ ਜੇ ਸਜ਼ਾ ਕੱਟ ਚੁੱਕਿਆ ਆ ਤੇ ਮੈਂ ਇਹ ਮੁੱਦਾ ਪਹਿਲ ਦੇ ਆਧਾਰ 'ਤੇ ਸੰਸਦ ਦੇ ਵਿੱਚ ਉਠਾਵਾਂਗਾ ਵੀ ਜੋ ਕੋਈ ਵੀ ਬੰਦਾ ਜੇ ਕੋਈ ਸਜ਼ਾ ਕੱਟ ਲਈ ਆ, ਕਿਉਂਕਿ ਇਹ ਭਾਰਤੀ ਸੰਵਿਧਾਨ ਵੀ ਕਹਿੰਦਾ ਆ, ਇਹ ਕਾਨੂੰਨ ਵੀ ਕਹਿੰਦਾ ਵਾ ਵੀ ਜਿੰਨੀ ਕਿਸੇ ਨੇ ਸੰਖਿਆ ਜਿੰਨੀ ਕਿਸੇ ਨੇ ਸਜ਼ਾ ਕੱਟ ਲਈ ਆ, ਉਹ ਉਸ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਜਾਵੇ। ਇਹ ਭਾਰਤੀ ਕਾਨੂੰਨ ਵੀ ਕਹਿੰਦਾ, ਇਹ ਸੁਪਰੀਮ ਕੋਰਟ ਵੀ ਕਹਿੰਦਾ ਜੀ।
ਵੇਖਣ ਜਾ ਬੇਰੁਜ਼ਗਾਰ ਜਿਹੜੇ ਨੌਜਵਾਨ ਦਿਨੋਂ ਦਿਨ ਵਧੀ ਜਾ ਰਹੇ, ਲੋਕ ਬਾਹਰ ਦਾ ਉਪਰਾਲਾ ਬਣਾ ਰਹੇ ਆ, ਕੋਈ ਇਸ ਬਾਰੇ ਕੋਈ ਠੋਸ?
ਜੀ। ਇਹ ਨਾਕਾਮੀ ਆ ਜੀ, ਸਰਕਾਰਾਂ ਦੀਆਂ ਨਾਕਾਮੀਆਂ ਆ। ਵਾਅਦੇ ਕਰਕੇ ਵੱਡੇ ਵੱਡੇ ਕਿ ਨੌ ਨੌਜਵਾਨਾਂ ਨੂੰ ਨੌਕਰੀ ਦਵਾਵਾਂਗੇ, ਰੋਜ਼ਗਾਰ ਦਵਾਵਾਂਗੇ। ਅੱਜ ਔਰ ਅੱਜ ਤੁਸੀਂ ਦੇਖ ਹੀ ਰਹੇ ਸੱਚਾਈ, ਕੌੜੀ ਸੱਚਾਈ ਇਹ ਆ ਵੀ ਹਰ ਨੌਜਵਾਨ ਆ ਜੋ ਉਹਨੂੰ ਬਣਦਾ ਉਹਦੀ ਐਜੂਕੇਸ਼ਨ ਦੇ ਹਿਸਾਬ ਨਾਲ ਹੱਕ ਆ, ਰੋਜ਼ਗਾਰ ਆ ਜਾਂ ਨੌਕਰੀ ਆ, ਉਹ ਨਹੀਂ ਮਿਲ ਰਹੀ। ਅਤੇ ਉਹਨਾਂ ਦੇ ਵਿੱਚ ਨੌਜਵਾਨਾਂ ਦੇ ਵਿੱਚ ਡਰ ਦਾ ਮਾਹੌਲ ਆ, ਜਾਂ ਤਾਂ ਨੌਜਵਾਨ ਨਸ਼ਿਆਂ ਵੱਲ ਧਕੇਲ ਦਿੱਤੇ ਗਏ ਅਤੇ ਜਾਂ ਫਿਰ ਬਾਹਰ ਮ ਮਾਈਗ੍ਰੇਸ਼ਨ ਕਰਕੇ ਉਹ ਉਹਨਾਂ ਦੀ ਕੋਈ ਬਾਤ ਹੀ ਨਹੀਂ ਪੁੱਛ ਰਿਹਾ, ਜਾਂ ਮਾਈਗ੍ਰੇਸ਼ਨ ਕੈਨੇਡਾ ਅਮਰੀਕਾ ਵੱਲ ਧਕੇਲ ਧਕੇਲ ਦਿੱਤੀ ਗਈ ਪਨੀਰੀ, ਅਤੇ ਜਾਂ ਜਿਹੜੀ ਪਨੀਰੀ ਆ ਸਾਡੀ ਨੌਜਵਾਨ ਪੀੜ੍ਹੀ ਉਹ ਕਿ ਕਿੱਧਰ ਧਕੇਲ ਦਿੱਤੀ? ਨਸ਼ਿਆਂ ਵੱਲ।
ਇਸੇ ਸੰਬੰਧ ਜਿਹੜੇ ਕਬੂਤਰਬਾਜ਼ ਜਾਂ ਟਰੈਵਲ ਏਜੰਟ ਬਣ ਕੇ ਲੋਕਾਂ ਨੂੰ ਧੜਾ ਧੜ ਠੱਗ ਰਹੇ ਆ, ਇਹਦਾ ਕੋਈ ਖਾਸ ਮੁੱਦਾ ਹੋਏਗਾ ਤੁਹਾਡੇ ਕੋਲ?
ਜੀ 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 ਇਹ 'ਤੇ ਲਾਅ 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 ਬਣਾਇਆ ਜਾਏਗਾ ਜੀ। ਲਾਅ ਜਿਹੜੇ ਆ ਜੀ ਇਹ ਕਬੂਤਰਬਾਜ਼ੀ ਨੂੰ ਲੈ ਕੇ ਬਹੁਤ ਇਹ ਸਖਤ ਕਾਨੂੰਨ ਬਣਾਇਆ ਜਾਵੇਗਾ। ਮੈਂ ਮੁੱਦਾ ਉਠਾਵਾਂਗਾ ਪਾਰਲੀਮੈਂਟ ਦੇ ਵਿੱਚ, ਲੋਕਾਂ ਨਾਲ ਜਾਂ ਧੋਖੇਧੜੀ ਹੋ ਰਹੀ ਆ ਏਜੰਟਾਂ ਦੇ ਥਰੂ। ਇਹ ਸਾਰੇ ਏਜੰਟ ਮਾੜੇ ਨਹੀਂ ਜੀ, ਇਹ ਕੁਛ ਏਜੰਟ ਬਹੁਤ ਪੰਜ ਦਸ ਪਰਸੈਂਟ ਚੰਗੇ ਵੀ ਆ, ਪਰ ਲਗਭਗ ਜੇ ਇਸ ਇਸ ਇੰਡਸਟਰੀ 'ਚ ਵੇਖਿਆ ਜਾਵੇ ਤਾਂ ਧੋਖੇਧੜੀ ਜ਼ਿਆਦਾ ਜ਼ਿਆਦਾ ਹੋ ਰਹੀ ਲੋਕਾਂ ਨਾਲ, ਆਮ ਲੋਕਾਂ ਨਾਲ ਧੋਖੇਧੜੀ ਹੋ ਰਹੀ ਆ ਬਾਹਰ ਦੇ ਨਾਂ 'ਤੇ।
ਆਮ ਤੌਰ 'ਤੇ ਜਿਹੜਾ ਤਰਨਤਾਰਨ ਜ਼ਿਲ੍ਹਾ ਮ- ਮੰਨਿਆ ਗਿਆ ਬਾਰਡਰ ਏਰੀਆ, ਕਿਸਾਨਾਂ ਦੀ ਬਹੁਤ ਮੁਸ਼ਕਲਾਂ ਦਾ, ਇਹਦੇ ਬਾਰੇ?
ਕਿਸ ਤਰ੍ਹਾਂ ਜੀ?
ਆਮ ਤੌਰ 'ਤੇ ਜ਼ਿਲ੍ਹਾ ਤਰਨਤਾਰਨ ਦੇ ਜਿਹੜੇ ਬਾ- ਭਾਰਤ ਪਾਕਿਸਤਾਨ ਕੰਡਿਆਲੀ ਤਾਰ ਦੇ ਨਾਲ ਜਿਹੜੇ ਕਿਸਾਨਾਂ ਦੇ ਖੇਤ ਲੱਗਦੇ ਆ ਜਾਂ ਕਾਰੋਬਾਰ ਆ, ਉਹਨਾਂ ਦੇ ਕਈ ਮੁਸ਼ਕਲਾਂ ਆ ਰਹੀਆਂ, ਸੈਂਟਰ 'ਚ ਉਠਾਈਆਂ ਜਾਣਗੀਆਂ?
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਜੀ, ਇਹ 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 ਵੀ ਮੁੱਦੇ ਆ ਜੀ, ਪੰਜਾਬ ਜਿਹੜੇ ਬਾਰਡਰ ਦੇ ਮੁੱਦੇ ਆ, ਉਹ ਬਹੁਤ ਬਹੁਤ ਸੰਗੀਨ ਮੁੱਦੇ ਆ, ਇਹ ਵੀ ਸੰਸਦ ਦੇ ਵਿੱਚ ਉਠਾਏ ਜਾਣਗੇ ਜੀ।